ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਕਿ ਤੁਸੀਂ ਜਾਣਦੇ ਹੋ ਕਿ ਦੁਨੀਆ ਵਿੱਚ ਇੱਕ ਅਜਿਹੀ ਜਗ੍ਹਾ ਵੀ ਹੈ ਜਿੱਥੇ ਆਪਣੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਲਾੜੀ ਰੋਣਾ ਸ਼ੁਰੂ ਕਰ ਦਿੰਦੀ ਹੈ? ਜੀ ਹਾਂ, ਸੁਣਨ ਦੇ ਵਿੱਚ ਬੜਾ ਅਜੀਬ ਲੱਗ ਰਿਹਾ ਹੈ। ਦਰਅਸਲ ਇਹ ਪਰੰਪਰਾ ਜ਼ਰੂਰ ਮਨਾਈ ਜਾਂਦੀ ਹੈ ਸਾਡੀ ਦੁਨੀਆ ਦੇ ਵਿੱਚ ਕਿਸੇ ਕੋਨੇ ਦੇ ਵਿੱਚ। ਤਾਂ ਤੁਹਾਨੂੰ ਕੋਨੇ ਦਾ ਨਾਮ ਦੱਸ ਦਿੰਦੇ ਹਾਂ। ਦਰਅਸਲ ਇਹ ਪਰੰਪਰਾ ਜਿਹੜੀ ਚੀਨ ਦੇ ਵਿੱਚ ਮਨਾਈ ਜਾਂਦੀ ਹੈ। ਜੀ ਹਾਂ, ਚੀਨੀਆਂ ਦੇ ਵੱਲੋਂ ਇਹ ਮਨਾਈ ਜਾਂਦੀ ਹੈ ਤੇ ਇਸ ਪਰੰਪਰਾ ਦਾ ਨਾਮ ਹੈ ਕਰਾਈਂਗ ਬ੍ਰਾਈਡ ਟ੍ਰੈਡੀਸ਼ਨ। ਤਾਂ ਬਿਲਕੁਲ ਦੁਲਹਨ ਦਾ ਰੋਣਾ ਵਿਆਹ ਨੂੰ ਸ਼ੁਭ ਬਣਾਉਂਦਾ ਹੈ। ਉਹਨਾਂ ਲੋਕਾਂ ਦਾ ਇਹ ਮੰਨਣਾ ਕਿ ਜੇਕਰ ਦੁਲਹਨ ਆਪਣੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਨਹੀਂ ਰੋਂਦੀ ਤਾਂ ਉਸ ਦਾ ਵਿਆਹ ਅਸ਼ੁਭ ਹੋਏਗਾ। ਜੀ ਹਾਂ, ਉਹਨਾਂ ਦੇ ਵੱਲੋਂ ਸ਼ੁਭ ਮੰਨਿਆ ਜਾਂਦਾ ਹੈ। ਤੇ ਇਹ ਵੀ ਦੱਸ ਦਈਏ ਕਿ ਦੁਲਹਨ ਹੈ ਜਿਹੜੀ ਰੋਣ ਦੀ Practice ਕਰ ਦਿੰਦੀ ਹੈ ਤੇ ਜੇਕਰ ਦੁਲਹਨ ਦੇ ਹੰਝੂ ਨਹੀਂ ਨਿਕਲਦੇ ਤਾਂ ਦੁਲਹਨ ਦੀ ਜਿਹੜੀ ਮਾਂ ਹੈ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਹੈ ਤੇ ਉਸਦੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਤਾਂ ਸੁਣਨ ਦੇ ਵਿੱਚ ਬੜਾ ਅਜੀਬ ਲੱਗਦਾ ਹੈ ਕਿ ਇੱਕ ਪਾਸੇ ਵਿਆਹ ਦੀਆਂ ਰੌਣਕਾਂ ਹੁੰਦੀਆਂ ਨੇ, ਤਿਆਰੀਆਂ ਹੋ ਰਹੀਆਂ ਹੁੰਦੀਆਂ ਨੇ ਤੇ ਦੂਜੇ ਪਾਸੇ ਵਿਆਹ ਵਾਲੀ ਲਾੜੀ ਹੈ ਜਿਹੜੀ ਰੋ ਰਹੀ ਹੁੰਦੀ ਹੈ। ਤੇ ਇਸ ਪਰੰਪਰਾ ਨੂੰ ਆਓ ਸੰਖੇਪ ਰੂਪ ਦੇ ਵਿੱਚ ਜਾਣ ਲੈਂਦੇ ਹਾਂ। ਇਹ ਅਨੋਖੀ ਪਰੰਪਰਾ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਹੈ, ਜਿਸ ਦਾ ਪਾਲਣ ਲਾੜੀ ਦੇ ਪਰਿਵਾਰ ਵੱਲੋਂ ਬੜੀ ਸ਼ਰਧਾ ਦੇ ਨਾਲ ਕੀਤਾ ਜਾਂਦਾ ਹੈ। ਹਰ ਰੋਜ਼ ਲਾੜੀ ਨੂੰ ਇੱਕ ਘੰਟਾ ਰੋਣਾ ਪੈਂਦਾ ਹੈ। ਇਸ ਦੌਰਾਨ ਪਰਿਵਾਰ ਦੀਆਂ ਔਰਤਾਂ ਉਸ ਦੇ ਨਾਲ ਜੁੜਦੀਆਂ ਨੇ ਤੇ ਰਵਾਇਤੀ ਗੀਤ ਗਾਉਂਦੀਆਂ ਨੇ। ਇਹ ਗੀਤ ਲਾੜੀ ਦੇ ਜੀਵਨ ਵਿੱਚ ਆਉਣ ਵਾਲੀਆਂ ਤਬਦੀਲੀਆਂ ਅਤੇ ਉਸ ਦੇ ਪਰਿਵਾਰ ਨਾਲ ਜੁੜੇ ਹੋਣ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੇ ਨੇ। ਜਿਵੇਂ-ਜਿਵੇਂ ਦਿਨ ਬੀਤਦੇ ਜਾਂਦੇ ਨੇ, ਦੁਲਹਨ ਦੇ ਹੰਝੂ ਹੋਰ ਗੂੜ੍ਹੇ ਹੁੰਦੇ ਜਾਂਦੇ ਨੇ। ਉਸ ਦੀ ਰੂਹ ਦੀ ਗੂੰਜ ਉਸ ਦੇ ਰੋਣ ਵਿੱਚ ਸੁਣਾਈ ਦਿੰਦੀ ਹੈ। ਇਹ ਪ੍ਰਕਿਰਿਆ ਉਸ ਦੇ ਅੰਦਰ ਇੱਕ ਨਵੇਂ ਮਨੁੱਖ ਦੇ ਜਨਮ ਵਰਗੀ ਹੈ, ਜਿੱਥੇ ਉਹ ਆਪਣਾ ਪੁਰਾਣਾ ਆਪਾ ਛੱਡ ਕੇ ਇੱਕ ਨਵਾਂ ਜੀਵਨ ਸ਼ੁਰੂ ਕਰਦੀ ਹੈ। ਮਹੀਨਾ ਭਰ ਚੱਲਣ ਵਾਲੀ ਇਸ ਪਰੰਪਰਾ ਦੇ ਵਿੱਚ ਲਾੜੀ ਆਪਣੇ ਘਰ ਦੇ ਵਿੱਚ ਰਿਸ਼ਤੇਦਾਰਾਂ, ਦੋਸਤਾਂ ਦਾ ਪਿਆਰ ਪ੍ਰਾਪਤ ਕਰਨ ਦੇ ਯੋਗ ਹੁੰਦੀ ਹੈ। ਹਰ ਰੋਜ਼ ਇਹ ਪਰੰਪਰਾ ਨਵੀਂ ਉਮੀਦ ਲੈ ਕੇ ਆਉਂਦੀ ਹੈ, ਲਾੜੀ ਨੂੰ ਇਹ ਅਹਿਸਾਸ ਕਰਵਾਉਂਦੀ ਹੈ ਕਿ ਉਹ ਕਦੇ ਵੀ ਇਕੱਲੀ ਨਹੀਂ ਹੈ।